ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ ਜੀ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣ। ਤੇ ਜਿਹੜੇ ਨਵੇਂ ਸਬਸਕ੍ਰਾਈਬਰ ਨੇਗੇ ਆਪਣੇ, ਤੇ ਉਹ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਕਰਨ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰਨ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਕੱਲ੍ਹ ਆਪਾਂ ਜਾ ਰਹੇ ਹਾਂ ਜੀ ਫੰਕਸ਼ਨ ਤੇ, ਤੇ ਆਪਾਂ ਤੁਹਾਡੇ ਨਾਲ ਉੱਥੋਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਮੈਂ ਉਮੀਦ ਕਰਦੀ ਤੁਹਾਨੂੰ ਉਹ ਵੀਡੀਓ ਵੀ ਬਹੁਤ ਹੀ ਵਧੀਆ ਲੱਗੂਗੀ। ਤੇ ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਮੇਰੇ ਸੂਟ। ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਮੈਂ ਕਿਹੜਾ ਸੂਟ ਪਾਵਾਂ, ਤੇ ਆਪਾਂ ਤੁਹਾਡੀ ਚੋਇਸ ਦੇਖਦੇ ਆਂਗੇ, ਤੁਹਾਡੀ ਚੋਇਸ ਲੈਂਦੇ ਆਂਗੇ ਤੇ ਕਿ ਆਪਾਂ ਕਿਹੜਾ ਸੂਟ ਪਾਈਏ ਕੱਲ੍ਹ। ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਅੱਜ ਦੀ ਵੀਡੀਓ। ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ ਆਪਣੇ ਸੂਟ, ਤੇ ਤੁਸੀਂ ਦੱਸਿਓ ਵੀ ਇਹਨਾਂ ਦੇ ਵਿੱਚੋਂ ਜ਼ਿਆਦਾ ਕਿਹੜਾ ਵਧੀਆ ਹੈਗਾ, ਤੇ ਆਪਾਂ ਕੱਲ੍ਹ ਨੂੰ ਉਹੀ ਪਾ ਕੇ ਜਾਵਾਂਗੇ ਫੰਕਸ਼ਨ ਤੇ। ਇਹ ਹੈ ਜੀ ਮੇਰਾ ਫਸਟ ਸੂਟ, ਤੁਸੀਂ ਦੇਖੋ। ਤੇ ਇਸ ਦੇ ਨੀਚੇ ਵੀ ਘੇਰੇ ਤੇ ਵੀ ਕਢਾਈ ਹੈਗੀ, ਤੇ ਤੁਸੀਂ ਦੱਸਿਓ ਵੀ ਇਹ ਵਾਲਾ ਕਿੱਦਾਂ ਦਾ ਲੱਗੂਗਾ। ਤੇ ਇਸ ਦੇ ਨਾਲ ਆਹ ਵਾਲਾ ਦੁਪੱਟਾ ਹੈਗਾ, ਤੇ ਤੁਸੀਂ ਦੱਸਿਓ ਵੀ ਇਹ ਕਿੱਦਾਂ ਦੀ ਲੱਗਿਆ ਇਹ ਦੁਪੱਟਾ। ਤੇ ਇਸ ਦੇ ਨਾਲ ਇਹ ਵਾਲਾ ਪਲਾਜ਼ੋ ਹੈ, ਠੀਕ ਹੈ। ਤੇ ਇਸ ਤੇ ਵਰਕ ਕੀਤਾ ਹੋਇਆ ਹੈਗਾ, ਤੇ ਤੁਸੀਂ ਦੱਸਿਓ। ਤੇ ਆਪਾਂ ਆਹ ਸੂਟ ਪਾ ਕੇ ਜਾਈਏ ਕੱਲ੍ਹ ਨੂੰ। ਦਿਖਾਉਂਦੇ ਆ ਜੀ ਤੁਹਾਨੂੰ ਸੈਕਿੰਡ ਸੂਟ। ਤੁਸੀਂ ਇਹ ਵੀ ਦੇਖ ਸਕਦੇ ਹੋਗੇ। ਤੇ ਆਪਣੇ ਕੋਲ ਇੱਕ ਆਹ ਵਾਲਾ ਸੂਟ ਹੈਗਾ, ਤੇ ਇਸ ਤੇ ਲੈਸ ਲੱਗੀ ਹੋਈ ਹੈ ਨੀਚੇ ਘੇਰੇ ਤੇ ਤੇ ਬਾਹਾਂ ਦੇ ਉੱਪਰ। ਤੇ ਇਸ ਦੇ ਨਾਲ ਬਲੂ ਕਲਰ ਦੀ ਸਲਵਾਰ ਹੈਗੀ, ਦੁਪੱਟਾ ਵੀ ਬਲੂ ਹੈ ਇਸ ਦੇ ਨਾਲ। ਤੇ ਇਹ ਹੈ ਜੀ ਆਪਣਾ, ਇਹ ਹੈ ਜੀ ਰੈੱਡ ਕਲਰ ਦੇ ਵਿੱਚ, ਇਸ ਦੇ ਨਾਲ ਪਾਕਿਸਤਾਨੀ ਦੁਪੱਟਾ ਹੈਗਾ, ਪਲੇਨ ਸੂਟ ਹੈਗਾ। ਤੇ ਇਸ ਦੇ ਨਾਲ ਬਹੁਤ ਹੀ ਸੋਹਣਾ ਪਾਕਿਸਤਾਨੀ ਦੁਪੱਟਾ ਹੈਗਾ।
ਤੇ ਫਿਰ ਉਸ ਤੋਂ ਬਾਅਦ ਆਹ ਵਾਲਾ ਸੂਟ ਹੈ ਜੀ, ਇਸ ਤੇ ਵੀ ਲੈਸ ਲੱਗੀ ਹੋਈ ਹੈ। ਇਹ ਹੈ ਜੀ ਬਰੋਕਟ ਦੇ ਵਿੱਚ ਤੇ ਇਸ ਦੇ ਨਾਲ ਪਲੇਨ ਸਲਵਾਰ ਹੈਗੀ। ਤੇ ਇਹ ਹੈ ਜੀ ਇਸ ਦਾ ਦੁਪੱਟਾ ਤੇ ਇਸ ਤੇ ਵੀ ਲੈਸ ਲੱਗੀ ਹੋਈ ਹੈਗੀ। ਤੁਸੀਂ ਆ ਦੇਖ ਸਕਦੇ ਹੋਗੇ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਇਹ ਵੀ ਪਲੇਨ ਦੇ ਵਿੱਚ ਹੈ ਤੇ ਨੀਚੇ ਬਾਹਾਂ ਤੇ ਘੇਰੇ ਤੇ ਲੈਸ ਲੱਗੀ ਹੋਈ ਇਸ ਤੇ ਵੀ, ਤੇ ਇਸ ਦੇ ਨਾਲ ਵੀ ਪਲੇਨ ਕਲਰ ਦੀ ਸਲਵਾਰ ਹੈਗੀ। ਤੇ ਇਹ ਹੈ ਜੀ ਇਸ ਦਾ ਦੁਪੱਟਾ ਤੇ ਦੇਖ ਸਕਦੇ ਹੋ ਇਸ ਤੇ ਤੁਸੀਂ ਲੈਸ ਲੱਗੀ ਹੋਈ ਹੈਗੀ ਤੇ ਬਹੁਤ ਹੀ ਸੋਹਣਾ ਲੱਗਦਾ ਇਹ, ਬਹੁਤ ਹੀ ਕਲਰ ਪਿਆਰਾ ਗਾ। ਤੇ ਮੇਰੀ ਚੁਆਇਸ ਸੀਗੀ, ਉਹ ਸੀ ਜੀ ਇਹ ਕਲਰ ਦੀ, ਤੇ ਮੈਂ ਆਹ ਵਾਲਾ ਸੂਟ ਪਾ ਕੇ ਜਾਵਾਂ ਕੱਲ੍ਹ, ਤੇ ਮੈਨੂੰ ਬਹੁਤ ਹੀ ਸੋਹਣਾ ਲੱਗਦਾ ਹੈਗਾ ਇਹ ਵਾਲਾ ਕਲਰ, ਤਾਂ ਕਰਕੇ ਮੈਂ ਸੋਚਿਆ ਵੀ ਚਲੋ ਆਪਾਂ ਕੱਲ੍ਹ ਨੂੰ ਸੂਟ ਪਾ ਕੇ ਜਾਵਾਂਗੇ। ਤੇ ਤੁਸੀਂ ਦੱਸਿਓ ਵੀ ਆਪਾਂ ਕਿਹੜਾ ਸੂਟ ਪਾ ਕੇ ਜਾਈਏ ਕੱਲ੍ਹ ਕਮੈਂਟਾਂ ਦੇ ਵਿੱਚ, ਵੀ ਕਿਹੜਾ ਜ਼ਿਆਦਾ ਸੋਹਣਾ ਲੱਗੂਗਾ। ਤੇ ਫਿਰ ਆਪਾਂ ਦੇਖਦੇ ਹਾਂ ਕਿ ਤੁਹਾਡੀ ਚੋਇਸ ਕਿੱਦਾਂ ਦੀ ਹੈ ਤੇ ਮੇਰੀ ਕਿੱਦਾਂ ਦੀ ਹੈ। ਤੇ ਮੈਨੂੰ ਆਹ ਵਾਲਾ ਸੂਟ ਵਧੀਆ ਲੱਗਿਆ। ਤੇ ਹੁਣ ਆਪਾਂ ਇਹਨਾਂ 'ਤੇ ਪ੍ਰੈਸ ਕਰਕੇ ਰੱਖ ਲੈਂਦੇ ਹੈਗੇ, ਜੋ ਟਾਈਮ 'ਤੇ ਵਧੀਆ ਲੱਗਿਆ ਤਾਂ ਆਪਾਂ ਉਹ ਪਾ ਕੇ ਜਾਵਾਂਗੇ। ਤੇ ਮੈਂ ਤਾਂ ਇਹ ਵਾਲੇ ਦੋ ਸੂਟ ਸੋਚੇ ਸੀਗੇ, ਇੱਕ ਆਹ ਵਾਲੇ ਤੇ ਇੱਕ ਇਹ ਵਾਲਾ, ਵੀ ਇਹਨਾਂ ਦੋਵਾਂ ਦੇ ਵਿੱਚੋਂ ਵੀ ਅੱਜ ਮੈਂ ਪ੍ਰੈਸ ਕਰਕੇ ਰੱਖ ਲੈਂਦੀ ਹੈਗੀ, ਵੀ ਆਪਾਂ ਸਵੇਰੇ ਫੰਕਸ਼ਨ 'ਤੇ ਇਹਨਾਂ ਦੇ ਵਿੱਚੋਂ ਪਾ ਜਾਂਗੇ ਸੂਟ। ਤੇ ਚਲੋ ਜੀ, ਹੁਣ ਆਪਾਂ ਇਹਨਾਂ 'ਤੇ ਪ੍ਰੈਸ ਕਰ ਦਿਆਂਗੇ ਸੂਟਾਂ 'ਤੇ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਪ੍ਰੈਸ। ਦੁਪੱਟੇ ਦੇ ਤਾਂ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਜੋਰਜੱਟ ਦੇ ਵਿੱਚ ਸੂਟ ਸੀਗਾ ਨਾ।
ਤੇ ਜੋ ਇਸ ਦਾ ਦੁਪੱਟਾ ਹੈਗਾ, ਉਹ ਹੈ ਜੀ ਔਰਗੈਂਜ਼ਾ ਦੇ ਵਿੱਚ।
ਇਸ ਦੁਪੱਟੇ ਤੇ ਕਰਨੀ ਪਊਗੀ ਹਜੇ, ਤੇ ਪਹਿਲਾਂ ਆਪਾਂ ਸੂਟਾਂ ਤੇ ਕਰਕੇ ਰੱਖ ਲਈਏ ਸਾਰੇ ਤੇ। ਚਲੋ ਜੀ, ਆਪਣੀ ਪ੍ਰੈਸ ਹੋ ਚੁੱਕੀ ਹੈ ਗਰਮ ਤੇ ਆਪਾਂ ਹੁਣ ਕਰਦੇ ਹਾਂ ਜੀ ਪ੍ਰੈਸ ਸੂਟ ਤੇ।
ਚਲੋ ਜੀ, ਹੁਣ ਆਪਾਂ ਆਹ ਵਾਲੇ ਸੂਟ ਤੇ ਕਰਦੇ ਹਾਂ ਜੀ ਪ੍ਰੈਸ। ਲਓ ਜੀ, ਆਪਣੀ ਪ੍ਰੈਸ ਹੋ ਚੁੱਕੀ ਸੀਗੀ ਤੇ ਆਪਾਂ ਨੇ ਉਹ ਦੋਨਾਂ ਸੂਟਾਂ ਤੇ ਪ੍ਰੈਸ ਕਰਕੇ ਰੱਖ ਲਈ। ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਮੈਂ ਤੁਹਾਨੂੰ ਦਿਖਾਉਣੀ ਹੈਗੀ ਆਪਣੇ ਝੁਮਕੇ ਕਾਂਟੇ ਹੁੰਦੇ ਆ ਜੋ, ਤੇ ਤੁਸੀਂ ਦੱਸਿਓ ਵੀ ਉਸ ਦੇ ਨਾਲ ਕਿਹੜੇ ਸੋਹਣੇ ਲੱਗਣਗੇ। ਤੇ ਤੁਸੀਂ ਦੱਸਿਓ ਵੀ ਆਹ ਵਾਲਾ ਜ਼ਿਆਦਾ ਜਚਣਗੇ ਸੂਟਾਂ ਨਾਲ ਜੋ ਮੈਂ ਤੁਹਾਨੂੰ ਦਿਖਾਏ ਸੀਗੇ। ਤੇ ਇੱਕ ਆਹ ਵਾਲੇ ਆ ਜੀ। ਤੇ ਇੱਕ ਆਹ ਵਾਲੇ ਦੇਖੋ। ਸੂਈਆਂ ਆਪਾਂ ਆਹ ਵਾਲੀਆਂ ਲਾਵਾਂਗੇ, ਜੋ ਮੈਂ ਸੂਟ ਦਿਖਾਇਆ ਸੀ ਉਸ ਦੇ ਨਾਲ। ਹੱਥ ਦੇ ਵਿੱਚ ਆਪਾਂ ਸਿੰਪਲ ਪਾ ਕੇ ਜਾਵਾਂਗੇ ਇਹ ਵਾਲਾ। ਰਬੜ ਬੈਂਡ ਤਾਂ ਸਵੇਰੇ ਮੈਚ ਕਰਕੇ ਦੇਖਾਂਗੇ। ਮੈਨੂੰ ਦੇਖਣਾ ਪਏਗਾ, ਮੈਨੂੰ ਲੱਗਦਾ ਉਹ ਸੂਟ ਮੇਰੇ ਨਾਲ ਹੋਣਾ ਨਹੀਂ। ਤੇ ਬੀਡਸ ਤਾਂ ਪਈਆਂ ਨੇਗੀਆਂ ਮੇਰੇ ਕੋਲ, ਇਹਨਾਂ ਦੇ ਵਿੱਚੋਂ ਮਿਲੂਗਾ ਰਬੜ ਬੈਂਡ। ਤੇ ਬਾਕੀ ਆਪਾਂ ਦੇਖਦੇ ਹਾਂ ਜੀ ਸਵੇਰੇ, ਤੇ ਆਪਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ ਜੀ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਵਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਵਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਅੱਗੇ। ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈਗਾ। ਸੋਚਿਆ ਸੀਗਾ ਵੀ ਆਪਾਂ ਕੰਨਾਂ ਦੇ ਵਿੱਚ ਕੁਛ ਨਹੀਂ ਪਾ ਕੇ ਜਾਂਦੇ, ਵੀ ਸਿੰਪਲ ਬਣ ਕੇ ਜਾਵਾਂਗੇ, ਕਿਉਂਕਿ ਸਿੰਪਲ 'ਚ ਵੀ ਬਹੁਤ ਸੋਹਣੇ ਲੱਗਦੇ ਹੁੰਦੇ ਹੈਗੇ। ਤਾਂ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਫੰਕਸ਼ਨ ਹੈਗਾ ਵੀ ਪਾ ਹੀ ਲੈਂਦੇ ਹੈਗੇ। ਤੇ ਮੈਂ ਦੇਖਣ ਲੱਗ ਗਈ ਸੀਗੀ ਘਰ ਆ ਕੇ, ਤੇ ਮੇਰੇ ਕੋਲ ਸ਼ਾਮ ਦਾ ਟਾਈਮ ਹੀ ਹੁੰਦਾ ਹੈਗਾ ਵਲੋਗਿੰਗ ਕਰਨ ਦਾ, ਤੇ ਆਪਾਂ ਸ਼ਾਮ ਨੂੰ ਵੀਡੀਓ ਬਣਾਉਣੇ ਹੈਗੇ।
ਤੇ ਫਿਰ ਉਸ ਤੋਂ ਬਾਅਦ ਆ ਕੇ ਕੰਮ ਕੁੰਮ ਹੋ ਜਾਂਦੇ ਆ, ਮੰਮਾ ਨਾਲ ਕੰਮ ਕਰਾਉਣੇ ਹੁੰਦੇ ਹੈਗੇ, ਤੇ ਤਾਂ ਕਰਕੇ ਆਪਣੇ ਕੋਲੇ ਬਹੁਤ ਘੱਟ ਟਾਈਮ ਹੁੰਦਾ ਹੈਗਾ। ਤੇ ਬਾਅਦ 'ਚੋਂ ਐਡੀਟਿੰਗ ਕਰਨੀ ਹੁੰਦੀ ਹੈਗੀ ਵੀਡੀਓ। ਤੇ ਕੱਲ੍ਹ ਮੈਥੋਂ ਵੀਡੀਓ ਨਹੀਂ ਪਈ ਸੀਗੀ ਤੇ ਕੱਲ੍ਹ ਮੇਰੇ ਕੋਲ ਟਾਈਮ ਨਹੀਂ ਸੀਗਾ। ਤੇ ਅੱਜ ਆਪਾਂ ਨੇ ਬਣਾ ਲਿਆ ਸੀ ਜੀ ਆਪਣਾ ਬਲੌਗ, ਤੇ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ ਜੀ। ਤੇ ਸ਼ਾਮ ਤੱਕ ਵੀਡੀਓ ਆ ਜੂਗੀ ਤੁਹਾਡੇ ਕੋਲ। ਤੇ ਜੇ ਸ਼ਾਮ ਤੱਕ ਨਹੀਂ ਪੈ ਸਕੀ ਤਾਂ ਫਿਰ ਆਪਾਂ ਤੁਹਾਡੇ ਨਾਲ ਮੇਬੀ 9 ਵਜੇ ਤੱਕ ਤਾਂ ਤੁਹਾਡੇ ਕੋਲ ਆਈ ਜਾਊਗੀ ਵੀਡੀਓ। ਤੇ ਤੁਸੀਂ ਸਾਰੇ ਜਾਣੇ ਉਹ ਬਲੌਗ ਦੇਖਿਓ ਤੇ ਬਲੌਗ ਕਿੱਦਾਂ ਦਾ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣ ਤੇ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਕਰਦੇ ਹਾਂ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।